ਤੇ ਲੰਗਰ ਵਰਤਾਇਆ ਜਾ ਰਿਹਾ ਸੀਗਾ ਪਹਿਲਾਂ, ਉੱਥੇ ਡਰੋਨ ਦੇ ਨਾਲ ਅਥਰੂ ਗੈਸ ਦਾ ਗੋਲਾ ਸਿੱਟਿਆ ਗਿਆ। ਉੱਥੇ ਵੀਰੇ ਪ੍ਰਸ਼ਾਦਾ ਛਕਾਇਆ ਜਾ ਰਿਹਾ ਸੀ ਲੋਕਾਂ ਨੂੰ, ਸੰਗਤਾਂ ਨੂੰ, ਉੱਥੇ ਵੀ ਉਹਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ।
ਤਕਰੀਬਨ ਤਕਰੀਬਨ 1 ਕਿਲੋਮੀਟਰ ਦੇ ਲਾਗੇ ਛਾਗੇ ਇਹ ਡਰੋਨ ਉੱਥੇ ਪਹੁੰਚ ਗਿਆ ਪੰਜਾਬ ਦੀ ਹੱਦ 'ਚ। ਹੁਣ ਇਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਲੈਂਦੀ ਹੈ ਵੀ ਸਾਡੇ ਏਰੀਆ ਦੇ ਵਿੱਚ ਕੀ ਹੋ ਰਿਹਾ ਇੱਥੇ ਪੰਜਾਬ 'ਚ, ਸਾਡੇ ਮੌਲਿਕ ਅਧਿਕਾਰ, ਫੰਡਾਮੈਂਟਲ ਰਾਈਟ ਕਿੱਥੇ ਨੇ, ਫਰੀਡਮ ਟੂ ਸਪੀਚ ਕਿੱਥੇ, ਆਰਟੀਕਲ 19 ਕੀ ਕਹਿੰਦਾ ਸਾਨੂੰ?
ਉਹ ਸਿਰਫ ਨਾਰੇ ਲਗਾ ਰਹੇ ਸੀ ਉੱਥੇ, ਕਿਸਾਨੀ ਏਕਤਾ ਜ਼ਿੰਦਾਬਾਦ, ਕਿਸਾਨੀ ਏਕਤਾ ਜ਼ਿੰਦਾਬਾਦ। ਪਰ ਉਹ ਜਿਵੇਂ ਅਥਰੂ ਗੈਸ ਦੇ ਗੋਲੇ ਸੁੱਟ ਰਹੇ ਸੀ, ਉਹਦੇ ਨਾਲ ਇੰਜ ਲੱਗ ਰਿਹਾ ਇੱਕ ਟਾਈਮ ਤੇ ਕਿ ਸਾਹ ਹੀ ਨਹੀਂ ਆਉਣਾ। ਮੈਂ ਉੱਥੇ ਮੂਹਰੇ ਸੀ ਜਦੋਂ ਉਹਨਾਂ ਨੇ ਸੁੱਟਿਆ, ਮੈਨੂੰ ਆ ਕਿਸਾਨ ਵੀਰਾਂ ਨੇ ਆ ਕੇ ਰੋਕਿਆ, ਮੇਰੇ ਮੂੰਹ ਤੇ ਉਹਨਾਂ ਨੇ ਪਾਣੀ ਪਾਇਆ ਹਨਾ, ਮੇਰੀ ਅੱਖਾਂ ਨੂੰ ਉਹਨਾਂ ਨੇ ਸਾਫ਼ ਕੀਤਾ। ਉੱਥੇ ਤਾਂ ਇੰਜ ਲੱਗ ਰਿਹਾ ਕਿ ਇੱਕ ਅੱਧੇ ਬੰਦੇ ਦੀ ਜਾਨ ਚਲੀ ਜਾਣੀ ਹੈ, ਜਿਹੋ ਜਿਹਾ ਮਾਹੌਲ ਉਹਨਾਂ ਨੇ ਉੱਥੇ ਬਣਾਇਆ ਹੋਇਆ ਹੈ। ਕਿ ਇੱਥੇ ਠੀਕ ਹੈ ਜਵਾਨੀ ਆਈ ਹੋਈ ਹੈ, ਪਰ ਜਵਾਨੀ ਤੋਂ ਬਾਅਦ ਇੱਥੇ ਬਜ਼ੁਰਗ ਵੀ ਨੇ। ਜਦੋਂ ਉਹਨਾਂ ਨੂੰ ਇਹ ਕੈਮੀਕਲ ਸੁੱਟ ਕੇ ਭਜਾ ਰਹੇ ਨੇ, ਇੱਕ ਅੱਧਾ ਬਜ਼ੁਰਗ, ਮੈਂ ਬਹੁਤ ਬਜ਼ੁਰਗ ਦੇਖੇ ਜਿਹੜੇ ਥੱਲੇ ਸੁੱਟੇ ਹੋਏ ਨੇ। ਇਹ ਲੋਕਤੰਤਰ ਤਾਂ ਮੈਨੂੰ ਕਿਤੇ ਵੀ ਨਹੀਂ ਲੱਗ ਰਿਹਾ। ਜੇ ਕੋਈ ਕਵੇ ਕਿ ਇਹ ਲੋਕਤੰਤਰ ਆ, ਮੈਨੂੰ ਭਾਈ ਇਹ ਲੋਕਤੰਤਰ, ਅਸੀਂ ਪੰਜਾਬ ਦੇ ਵਿੱਚ ਖੜੇ ਆ ਨਾ, ਪੰਜਾਬ ਦੇ ਵਿੱਚ ਗੋਲਾਬਾਰੀ ਕਰਨਾ ਇਹ ਕਿੱਥੇ ਕਾ ਜਾਇਜ਼ ਹੈ? ਮੈਨੂੰ ਨਹੀਂ ਲੱਗਦਾ ਕਿ ਬਿਲਕੁਲ ਵੀ ਜਾਇਜ਼ ਹੈ।
ਸੋ ਕਿਸਾਨਾਂ ਨੂੰ ਐਮਐਸਪੀ ਦੇ ਬਦਲੇ ਅਥਰੂ ਗੈਸ ਦੇ ਗੋਲੇ ਮਿਲ ਰਹੇ ਨੇ।
ਦੇਖੋ ਤੇ ਕੀ ਕਰ ਰਹੇ ਨੇ, ਐਮਐਸਪੀ 2 ਸਾਲ ਦੇ ਲਾਰੇ ਲਾਉਂਦੇ ਨੇ, ਇੱਕ ਸ਼ਾਂਤਮਈ ਢੰਗ ਨਾਲ ਕਰ ਦਿੱਤਾ। ਪਹਿਲ ਕੌਣ ਕਰ ਰਿਹਾ ਵੀਰੇ? ਇਹ ਕਰ ਰਹੇ ਨੇ ਪਹਿਲ। ਇਹਨਾਂ ਦਾ ਜਵਾਬ ਇਹਨਾਂ ਨੂੰ ਮਿਲੂ।
ਕਿਸਾਨਾਂ ਦੀ ਦਿੱਲੀ ਜਾਣ ਦੀ ਜਿਹੜੀ ਕਾਲ ਸੀਗੀ, ਤਾਂ ਸਰਕਾਰ ਨੇ ਵੀ ਕਿਸਾਨ ਰੋਕੋ ਅੰਦੋਲਨ ਜਿਵੇਂ ਚਲਾਇਆ ਹੁੰਦਾ ਹੈ, ਅਥਰੂ ਗੈਸ ਦੇ ਗੋਲਿਆਂ ਦਾ ਜਿਵੇਂ ਮੀਂਹ ਵਰਾ ਦਿੱਤਾ, ਸਿੱਧੇ ਗੋਲੇ ਡਿੱਗ ਰਹੇ ਨੇ ਤਾਂ ਡਰੋਨ ਦੇ ਰਾਹੀਂ ਵੀ ਸਿੱਟੇ ਜਾ ਰਹੇ ਨੇ। ਇਹ ਮਾਹੌਲ ਇਸ ਵੇਲੇ ਮੌਕੇ ਤੇ ਬਣਿਆ ਹੋਇਆ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਜੋਸ਼ 'ਚ ਨੌਜਵਾਨ ਅੱਗੇ ਵੱਧ ਰਹੇ ਨੇ, ਕਿਉਂਕਿ ਐਮਐਸਪੀ ਦੀ ਗੱਲ ਹੈ, ਸਰਕਾਰ ਟੇਬਲ ਟਾਕ ਤੇ ਤਾਂ ਮੰਨ ਨਹੀਂ ਰਹੀ, ਸਗੋਂ ਦੀ ਵਾਪਸੀ ਦੇ ਵਿੱਚ ਇੱਕ ਵੱਡੀ ਕਾਰਵਾਈ ਕਰ ਰਹੀ ਹੈ। ਤਾਂ ਜਥੇਬੰਦੀਆਂ ਵੀ ਅੱਗੇ ਵੱਧ ਰਹੀਆਂ ਨੇ। ਤਾਂ ਜਥੇਬੰਦੀਆਂ ਨੇ, ਖਾਸ ਕਰ ਨੌਜਵਾਨਾਂ ਨੇ ਧੜੇ ਬਣਾਏ ਹੋਏ ਨੇ, ਗੁੱਟ ਬਣਾਏ ਹੋਏ ਨੇ, ਚੁੱਟੀ ਬੰਨ ਕੇ ਵਾਰੀ-ਵਾਰੀ ਸਰ ਅੱਗੇ ਵੱਧ ਰਹੇ ਨੇ। ਡਰੋਨ ਕੈਮਰੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਡਲੇ ਮਾਰ ਰਹੇ ਨੇ ਡਰੋਨ ਦੇ ਨਾਲ ਬੰਨ ਕੇ। ਅਥਰੂ ਗੈਸ ਸਿੱਟਿਆ ਜਾ ਰਿਹਾ ਤਾਂ ਲੋਕ ਡਲੇ ਮਾਰ ਰਹੇ ਨੇ ਡਰੋਨ ਕੈਮਰੇ ਤੇ, ਕਿਸ ਤਰੀਕੇ ਡਰੋਨ ਨੂੰ ਰੋਕਿਆ ਜਾਵੇ।
ਇਹ ਮੈਂ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਤੁਹਾਡੀ ਰਿਸਪੌਂਸਿਬਿਲਟੀ ਨਹੀਂ ਹੈਗੀ ਵੀ ਪੰਜਾਬ ਦੇ ਏਰੀਏ 'ਚ ਆ ਕੇ ਉਹ ਡਰੋਨ ਸੁੱਟ ਰਹੇ ਨੇ। ਕੋਈ ਰਿਸਪੌਂਸਿਬਿਲਟੀ ਨਹੀਂ ਹੈਗੀ ਐਸਐਸਪੀ ਸਾਹਿਬ ਦੀ ਜਾਂ ਕੋਈ ਪੰਜਾਬ ਆਪਣੇ ਪਟਿਆਲਾ ਪ੍ਰਸ਼ਾਸਨ ਦੀ ਜਾਂ ਪੰਜਾਬ ਸਰਕਾਰ ਦੀ। ਇਹ ਤੇ ਕਿੰਨਾ ਬਾਰਡਰ ਬਣਾ ਦਿੱਤਾ। ਇਹ ਬਿਲਕੁਲ ਧੱਕਾ ਹੋ ਰਿਹਾ। ਅਸੀਂ ਕਿਹੜਾ ਇੱਥੇ ਕੋਈ ਜੰਗ ਲੜਨੀ, ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨ ਜਾਣਾ ਦਿੱਲੀ ਦੇ ਵਿੱਚ, ਆਰਾਮ ਨਾਲ ਬਹਿਣਾ, ਅਸੀਂ ਕਿਸੇ ਨੂੰ ਤੰਗ ਨਹੀਂ ਕਰ ਰਹੇ। 4 ਦਿਨ ਹੋ ਗਏ ਨੇ, ਹਰਿਆਣਾ ਪ੍ਰਸ਼ਾਸਨ ਨੇ ਬੈਰੀਕੇਡ ਲਾਇਆ ਹੋਇਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਰਿਆਣਾ ਪ੍ਰਸ਼ਾਸਨ ਨੂੰ, ਦੱਸੋ ਹੁਣ ਇੱਥੇ ਪਰਚਾ ਕੌਣ ਕਰੇਗਾ? ਵੀ ਇਹ ਜ਼ਿੰਮੇਵਾਰੀ ਲੈਂਦੀ ਹੈ ਪੁਲਿਸ ਤੇ ਪ੍ਰਸ਼ਾਸਨ ਜ਼ਿੰਮੇਵਾਰੀ ਲੈਂਦਾ? ਅਸੀਂ ਤੇ ਇੱਥੋਂ ਲੰਘਣਾ, ਸਾਨੂੰ ਰੋਕਿਆ ਜਾ ਰਿਹਾ।
ਜਿੱਥੇ ਲੰਗਰ ਵਰਤਾਇਆ ਜਾ ਰਿਹਾ ਸੀਗਾ ਪਹਿਲਾਂ, ਉੱਥੇ ਡਰੋਨ ਦੇ ਨਾਲ ਅਥਰੂ ਗੈਸ ਦਾ ਗੋਲਾ ਸਿੱਟਿਆ ਗਿਆ। ਉੱਥੇ ਵੀਰੇ ਪ੍ਰਸ਼ਾਦਾ ਛਕਾਇਆ ਜਾ ਰਿਹਾ ਸੀ ਲੋਕਾਂ ਨੂੰ, ਸੰਗਤਾਂ ਨੂੰ, ਉੱਥੇ ਵੀ ਉਹਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ।
ਉਹੀ ਗੱਲ ਹੈ ਵੀਰ ਜੀ, ਦੇਖੋ ਤਕਰੀਬਨ ਤਕਰੀਬਨ 1 ਕਿਲੋਮੀਟਰ ਦੇ ਲਾਗੇ ਛਾਗੇ ਇਹ ਡਰੋਨ ਉੱਥੇ ਪਹੁੰਚ ਗਿਆ ਪੰਜਾਬ ਦੀ ਹੱਦ 'ਚ। ਹੁਣ ਇਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਲੈਂਦੀ ਹੈ ਵੀ ਸਾਡੇ ਏਰੀਆ ਦੇ ਵਿੱਚ ਕੀ ਹੋ ਰਿਹਾ ਇੱਥੇ ਪੰਜਾਬ 'ਚ, ਸਾਡੇ ਮੌਲਿਕ ਅਧਿਕਾਰ, ਫੰਡਾਮੈਂਟਲ ਰਾਈਟ ਕਿੱਥੇ ਨੇ, ਫਰੀਡਮ ਟੂ ਸਪੀਚ ਕਿੱਥੇ, ਆਰਟੀਕਲ 19 ਕੀ ਕਹਿੰਦਾ ਸਾਨੂੰ?
ਡਰੋਨ ਆ ਚੁੱਕਾ, ਡਰੋਨ ਦੇ ਨਾਲ ਉਹ ਹੰਝੂ ਗੈਸ ਦਾ ਗੋਲਾ ਬਣ ਕੇ। ਬਾਬਾ ਜੀ, ਕਿਸ ਤਰੀਕੇ ਦੀ ਸਾਜ਼ਿਸ਼ ਦੇਖ ਰਹੇ ਹੋ ਤੁਸੀਂ?
ਬਾਬਾ ਜੀ, ਮੋਦੀ ਸਰਕਾਰ ਕਹਿੰਦਾ ਜੈ ਜਵਾਨ ਜੈ ਕਿਸਾਨ ਦਾ ਨਾਰਾ ਲਾਉਂਦਾ, ਜਵਾਨਾਂ ਨੂੰ ਔਰ ਕਿਸਾਨਾਂ ਨੂੰ ਪੜ੍ਹਾ ਰਿਹਾ ਹੈ ਉਹ। ਇਸ ਨੂੰ ਸੋਚਣਾ ਚਾਹੀਦਾ, ਇਸ ਨੂੰ ਸ਼ਰਮ ਆਉਣੀ ਚਾਹੀਦੀ। ਉਹ ਪ੍ਰਧਾਨ ਮੰਤਰੀ ਬਣਾਇਆ ਥਾ, ਵੋਟਾਂ ਪਾ ਕੇ ਜ਼ਿਮੀਂਦਾਰਾਂ ਨੇ ਹੀ ਬਣਾਇਆ, ਵੋਟਾਂ ਪਾ ਕੇ ਪ੍ਰਧਾਨ ਮੰਤਰੀ, ਪਰ ਇਸ ਨੂੰ ਮਰ ਜਾਣਾ ਚਾਹੀਦਾ ਚੁਲੂ ਪਰ ਨੱਕ ਡੱਬੋਏ ਕਾ। ਪ੍ਰਧਾਨ ਮੰਤਰੀ ਨੂੰ ਜਾਣ ਸਾ ਐਸੇ ਕੰਮ ਕਰਿਆ, ਖੱਟੜ ਨੂੰ ਨਾਲ ਮਰਨਾ ਚਾਹੀਦਾ। ਜਿਹੜਾ ਬਾਰਡਰ ਸੀਲ ਨਹੀਂ ਕਰ ਸਕਦੇ ਨਾ, ਜਿਹੜੇ ਬਾਰਡਰ ਪਾਕਿਸਤਾਨ ਦੇ ਨਾਲ ਨਸ਼ਾ ਆ ਰਿਹਾ ਆ ਉਹ ਜ਼ਿਮੀਂਦਾਰਾਂ ਪਰ,
ਸੋ ਲੋਕਾਂ ਦੇ ਮਨ ਦੇ ਵਿੱਚ ਇਸੇ ਡਰੋਨ ਦੇ ਨਾਲ ਨਸ਼ਾ ਪਾਕਿਸਤਾਨ ਤੋਂ ਆਉਂਦਾ, ਉਹਨੂੰ ਰੋਕਣ ਦੀ।
ਉਹਨਾਂ ਨੂੰ ਬੰਦ ਨਹੀਂ ਕਰ ਸਕਦੇ ਨੇ। ਖੱਟੜ ਹਰ ਆਪਣੇ ਵੇਚ ਰਹੇ ਆ ਔਰ ਅਸੀਂ ਕਮਾਈ ਕਰ ਰਹੇ ਹਾਂ। ਦੋ ਨੰਬਰ ਦਾ ਕੰਮ ਖੱਟੜ ਸਰਕਾਰ ਸਭ ਤੋਂ ਜ਼ਿਆਦਾ ਕਰ ਰਹੀ ਹਰਿਆਣਾ ਬੀਜੇਪੀ, ਔਰ ਦੂਸਰੀ ਸਰਕਾਰਾਂ ਨੂੰ ਚੱਕ ਚੱਕ ਕੇ ਅੰਦਰ ਠੋਕ ਰਹੇ। ਜਿਹੜੇ ਇਮਾਨਦਾਰ ਆ, ਜਿਹੜਾ ਇਨਮਾ ਰਲ ਜਾਇਆ ਉਸ ਨੂੰ ਇਮਾਨਦਾਰ ਕਹਦੇ ਆ।
ਮਨ ਭਰਿਆ ਹੋਇਆ ਬਾਬਾ ਜੀ ਦਾ, ਅੱਖਾਂ ਬਹੁਤ ਜ਼ਿਆਦਾ ਲਾਲ ਹੋਈਆਂ ਪਈਆਂ ਨੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿੰਨੇ ਵੀ ਨੌਜਵਾਨ ਆ ਰਹੇ ਨੇ। ਸੋ ਲਗਾਤਾਰ ਧਮਾਕਿਆਂ ਦੀਆਂ ਆਵਾਜ਼ਾਂ ਬਾਬਾ ਜੀ, ਲਗਾਤਾਰ ਬੰਬ ਸਿੱਟੇ ਜਾ ਰਹੇ ਨੇ, ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਧਮਾਕਾ ਵੀ ਬਹੁਤ ਹੈ।
ਬਿਲਕੁਲ ਬਿਲਕੁਲ ਵੀਰ, ਇਹਨਾਂ ਨੇ ਕਿੰਨੇ ਸੁੱਟੇ, ਸਾਡੇ ਤਾਂ ਲੱਤ ਤੇ ਵੀ ਲੱਗਿਆ ਇੱਕ। ਤੇ ਹੁਣ ਇਹਨਾਂ ਸਾਧਨ ਹੈ ਨਹੀਂ, ਇਹ ਡਰ ਗਏ ਇੱਕਦਮ, ਇਹਨਾਂ ਨੇ ਬਰਸਾਤ ਹੀ ਕਰਤੀ ਗੋਲਿਆਂ ਦੀ। ਤੁਹਾਡੇ ਸਾਹਮਣੇ ਦੇਖੋ ਤੇ ਦਿਖਾਓ ਕੈਮਰੇ 'ਚ ਕਿੰਨੇ ਮਾਰੇ ਇਹਨਾਂ ਨੇ ਗੋਲੇ। ਚਲੋ।
ਬਾਬਾ ਜੀ, ਇਹ ਮੀਂਹ ਜਿਵੇਂ ਮੀਂਹ ਚੱਲ ਰਿਹਾ ਹੁੰਦਾ, ਗੜੇ ਪੈ ਰਹੇ ਹੁੰਦੇ, ਉਵੇਂ ਗੋਲੇ ਸਿੱਟੇ ਜਾ ਰਹੇ ਨੇ, ਧਮਾਕਾ ਵੀ ਬਹੁਤ ਜ਼ਿਆਦਾ ਹੈਗਾ।
ਇਹ ਬਹੁਤ ਮਾੜੀ ਸਰਕਾਰ ਹੈ ਜੀ, ਬਹੁਤ ਹੀ ਮਾੜੀ ਸਰਕਾਰ ਹੈ ਇਹ। ਇਹਨੇ ਪੱਠਾ ਪਟਾਤਾ ਜ਼ਿਮੀਂਦਾਰਾਂ ਸਾਰਿਆਂ ਦਾ ਹੈ ਜੀ। ਇਹ ਬਹੁਤ ਮਾੜੀ ਸਰਕਾਰ ਹੈ, ਬੇਜ ਹੈ।
ਐਮਐਸਪੀ ਦੀ ਮੰਗ ਹੈ ਸਰਕਾਰ ਤੋਂ, ਐਮਐਸਪੀ ਦੇ ਬਦਲੇ ਗੋਲੇ ਸਿੱਟੇ।
ਇਹ ਹੁਣ ਕਹਿੰਦੇ ਮੀਟਿੰਗ ਚੱਲ ਰਹੀ ਆ, ਹੁਣ ਮੀਟਿੰਗ ਤੇ ਯਾਦ ਆ ਗਈ ਕੰਜਰਾਂ ਦੇ ਹੈ ਜੀ, ਇਦਾਂ ਹੈ।
ਮਨ ਬਹੁਤ ਭਰਿਆ ਹੋਇਆ ਕਿਸਾਨਾਂ ਦਾ, ਤੁਸੀਂ ਦੇਖ ਸਕਦੇ ਹੋ ਜਿੱਦਾਂ ਦੇ ਐਮਐਸਪੀ ਲੈਣ ਦੀ ਮੰਗ ਹੈਗੀ, ਐਮਐਸਪੀ ਦੇ ਬਦਲੇ ਐਮਐਸਪੀ ਦੇ ਬਦਲੇ ਮੀਂਹ ਵਰਾਤਾ ਇਹਨਾਂ ਨੇ ਅਥਰੂ ਗੈਸ।
ਹਾਂ, 2 ਸਾਲ ਦੇ ਲਾਰੇ ਲਾਉਂਦੇ ਨੇ ਵੀਰੇ ਯਾਰ। ਆਹ ਦੇਖੋ, ਦੇਖੋ ਤੇ ਕੀ ਕਰ ਰਹੇ ਨੇ। ਐਮਐਸਪੀ 2 ਸਾਲ ਦੇ ਲਾਰੇ ਲਾਉਂਦੇ ਨੇ, ਇੱਕ ਸ਼ਾਂਤਮਈ ਢੰਗ ਨਾਲ ਕਰ ਦਿੱਤਾ। ਪਹਿਲ ਕੌਣ ਕਰ ਰਿਹਾ ਵੀਰੇ? ਇਹ ਕਰ ਰਹੇ ਨੇ ਪਹਿਲ। ਇਹਨਾਂ ਦਾ ਜਵਾਬ ਇਹਨਾਂ ਨੂੰ ਮਿਲੂ।
ਕਿਸਾਨਾਂ ਦੀ ਦਿੱਲੀ ਜਾਣ ਦੀ ਜਿਹੜੀ ਕਾਲ ਸੀਗੀ, ਤਾਂ ਸਰਕਾਰ ਨੇ ਵੀ ਕਿਸਾਨ ਰੋਕੋ ਅੰਦੋਲਨ ਜਿਵੇਂ ਚਲਾਇਆ ਹੁੰਦਾ ਹੈ, ਅਥਰੂ ਗੈਸ ਦੇ ਗੋਲਿਆਂ ਦਾ ਜਿਵੇਂ ਮੀਂਹ ਵਰਾ ਦਿੱਤਾ, ਸਿੱਧੇ ਗੋਲੇ ਡਿੱਗ ਰਹੇ ਨੇ ਤਾਂ ਡਰੋਨ ਦੇ ਰਾਹੀਂ ਵੀ ਸਿੱਟੇ ਜਾ ਰਹੇ ਨੇ। ਇਹ ਮਾਹੌਲ ਇਸ ਵੇਲੇ ਮੌਕੇ ਤੇ ਬਣਿਆ ਹੋਇਆ ਹੈ। ਇਸ ਵੇਲੇ ਹੁਣ ਤੱਕ ਸੈਂਕੜੇ ਹੀ ਅਥਰੂ ਗੈਸ ਦੇ ਗੋਲੇ ਸਿੱਟ ਦਿੱਤੇ ਆ ਸਰਕਾਰ ਨੇ। ਸੋ ਲਗਾਤਾਰ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਸਵੇਰੇ ਧੁੰਦ ਤਾਂ ਦੇਖੀ ਸੀਗੀ ਇੱਥੇ, ਲਗਾਤਾਰ ਉਹ ਧੁੰਦ ਵਰਗਾ ਧੂੰਆਂ ਖਤਮ ਹੀ ਨਹੀਂ ਹੋ ਰਿਹਾ। ਪ੍ਰਿਆ ਸਾਡੇ ਪੱਤਰਕਾਰ ਨੇ ਬਹੁਤ ਔਖਾ ਹਾਲ ਕੀਤਾ ਹੋਇਆ ਹੈ।
ਬਿਲਕੁਲ, ਮੈਂ ਸਭ ਤੋਂ ਮੋਹਰੇ ਸੀ ਜਦੋਂ ਉਹਨਾਂ ਨੇ ਅਥਰੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕੀਤੇ, ਹਨਾ। ਇੰਜ ਲੱਗਾ ਉਹ ਸਿਰਫ ਨਾਰੇ ਲਗਾ ਰਹੇ ਸੀ ਉੱਥੇ, ਕਿਸਾਨੀ ਏਕਤਾ ਜ਼ਿੰਦਾਬਾਦ, ਕਿਸਾਨੀ ਏਕਤਾ ਜ਼ਿੰਦਾਬਾਦ, ਪਰ ਉਹ ਜਿਵੇਂ ਅਥਰੂ ਗੈਸ ਦੇ ਗੋਲੇ ਸੁੱਟ ਰਹੇ ਸੀ, ਬਿਲਕੁਲ ਵੀ ਨਹੀਂ ਸਮਝ ਲੱਗ ਰਹੀ ਇਹ ਲੋਕਤੰਤਰ ਹੈ, ਇਹ ਲੋਕਤੰਤਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਲੱਗ ਰਹੀ ਉੱਥੇ, ਕਿਉਂਕਿ ਜੋ ਉਹ ਗੋਲੇ ਸੁੱਟ ਰਹੇ ਨੇ, ਜੋ ਕੈਮੀਕਲ ਉਹ ਸੁੱਟ ਰਹੇ ਨੇ, ਉਹਦੇ ਨਾਲ ਇੰਜ ਲੱਗ ਰਿਹਾ ਇੱਕ ਟਾਈਮ ਤੇ ਕਿ ਸਾਹ ਹੀ ਨਹੀਂ ਆਉਣਾ। ਮੈਂ ਉੱਥੇ ਮੋਹਰੇ ਸੀ ਜਦੋਂ ਉਹਨਾਂ ਨੇ ਸੁੱਟਿਆ, ਮੈਨੂੰ ਆ ਕਿਸਾਨ ਵੀਰਾਂ ਨੇ ਆ ਕੇ ਰੋਕਿਆ, ਮੇਰੇ ਮੂੰਹ ਤੇ ਉਹਨਾਂ ਨੇ ਪਾਣੀ ਪਾਇਆ ਹਨਾ, ਮੇਰੀ ਅੱਖਾਂ ਨੂੰ ਉਹਨਾਂ ਨੇ ਸਾਫ਼ ਕੀਤਾ। ਉੱਥੇ ਤਾਂ ਇੰਜ ਲੱਗ ਰਿਹਾ ਕਿ ਇੱਕ ਅੱਧੇ ਬੰਦੇ ਦੀ ਜਾਨ ਚਲੀ ਜਾਣੀ ਹੈ, ਜਿਹੋ ਜਿਹਾ ਮਾਹੌਲ ਉਹਨਾਂ ਨੇ ਉੱਥੇ ਬਣਾਇਆ ਹੋਇਆ ਹੈ।
ਬਿਲਕੁਲ, ਜਿਸ ਤਰੀਕੇ ਧਮਾਕੇ ਦੀ ਆਵਾਜ਼ ਵੀ ਆ, ਆਪਾਂ ਸ਼ਾਮ ਨੂੰ ਜਦੋਂ ਗੋਦੀ ਮੀਡੀਆ ਟੀਵੀ ਚਲਾਉਣਾ ਹੈ, ਤਸਵੀਰਾਂ ਜਾਂ ਰਿਪੋਰਟਿੰਗ ਬਿਲਕੁਲ ਇਹਦੇ ਉਲਟ ਹੋਊਗੀ। ਉਦੋਂ ਮਨ ਹੋਰ ਜ਼ਿਆਦਾ ਦੁਖਦਾ ਕਿ ਪੱਤਰਕਾਰ ਵੀ ਖਿਲਾਫ ਹੋ ਗਏ, ਸਰਕਾਰ ਵੀ ਹੋ ਜਾ ਐਕਸ਼ਨ ਨਹੀਂ ਕਰ ਰਹੀ, ਇਹ ਦੇਸ਼ ਦਾ ਨਾਗਰਿਕ ਜਾਵੇ ਤੇ ਕਿੱਧਰ?
ਤੁਸੀਂ ਇਹ ਦੇਖੋ ਕਿ ਇੱਥੇ ਠੀਕ ਹੈ ਜਵਾਨੀ ਆਈ ਹੋਈ ਹੈ, ਪਰ ਜਵਾਨੀ ਤੋਂ ਬਾਅਦ ਇੱਥੇ ਬਜ਼ੁਰਗ ਵੀ ਨੇ। ਜਦੋਂ ਉਹਨਾਂ ਨੂੰ ਇਹ ਕੈਮੀਕਲ ਸੁੱਟ ਕੇ ਭਜਾ ਰਹੇ ਨੇ, ਇੱਕ ਅੱਧਾ ਬਜ਼ੁਰਗ, ਮੈਂ ਬਹੁਤ ਬਜ਼ੁਰਗ ਦੇਖੇ ਜਿਹੜੇ ਥੱਲੇ ਸੁੱਟੇ ਹੋਏ ਨੇ। ਆ ਸਾਹਮਣੇ ਦੇਖੋ, ਹੈਲੀਕਾਪਟਰਾਂ ਦੇ ਨਾਲ ਇਹ ਵਾਰ ਕਰ ਰਹੇ ਨੇ ਹਨਾ, ਬਜ਼ੁਰਗ ਉੱਥੇ ਲਿਟੇ ਪਏ ਡਿੱਗ ਗਏ, ਉਹਦੇ ਉੱਤੇ ਉਹ ਲੋਕ ਚੜ ਰਹੇ ਨੇ। ਇਹ ਲੋਕਤੰਤਰ ਤਾਂ ਮੈਨੂੰ ਕਿਤੇ ਵੀ ਨਹੀਂ ਲੱਗ ਰਿਹਾ। ਜੇ ਕੋਈ ਕਵੇ ਕਿ ਇਹ ਲੋਕਤੰਤਰ ਆ, ਮੈਨੂੰ ਭਾਈ ਇਹ ਲੋਕਤੰਤਰ, ਅਸੀਂ ਪੰਜਾਬ ਦੇ ਵਿੱਚ ਖੜੇ ਆ ਨਾ, ਹਰਿਆਣਾ ਤੇ ਪੰਜਾਬ ਦਾ ਇਹ ਬਾਰਡਰ ਹੈ, ਪਰ ਅਸੀਂ ਤਾਂ ਪੰਜਾਬ ਦੇ ਵਿੱਚ ਖੜੇ ਆ। ਪੰਜਾਬ ਦੇ ਵਿੱਚ ਗੋਲਾਬਾਰੀ ਕਰਨਾ ਇਹ ਕਿੱਥੇ ਕਾ ਜਾਇਜ਼ ਹੈ? ਮੈਨੂੰ ਨਹੀਂ ਲੱਗਦਾ ਕਿ ਇਹ ਬਿਲਕੁਲ ਵੀ ਜਾਇਜ਼ ਹੈ।
ਬਿਲਕੁਲ, ਸੋ ਇਹ ਹਾਲਾਤ ਨੇ। ਪ੍ਰਿਆ, ਤੁਸੀਂ ਗੱਲਬਾਤ ਆਪਣਾ ਧਿਆਨ ਵੀ ਰੱਖੋ। ਸੋ ਇਹ ਵੱਡੇ ਟਰੈਕਟਰ ਜਿਹੜੇ ਸਪੈਸ਼ਲ ਮੁੰਡੇ ਵੀ ਧੜਿਆਂ ਦੇ ਵਿੱਚ ਵਾਰੀ ਸਰ ਅੱਗੇ ਨੂੰ ਵੱਧ ਰਹੇ ਨੇ। ਆ ਜੌਂਡੀਅਰ ਪਹੁੰਚ ਚੁੱਕਾ ਹੈ, ਕਿਉਂਕਿ ਅੱਗੇ ਪੱਥਰ ਹਿਲਾਉਣੇ ਬਹੁਤ ਮੁਸ਼ਕਲ ਆ। ਪੂਰੇ ਤਰੀਕੇ ਦੇ ਨਾਲ, ਪੂਰੀ ਤਿਆਰੀ ਦੇ ਨਾਲ ਜੇ ਮੋਹਰਿਓਂ ਦੀ। ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਜੋਸ਼ 'ਚ ਨੌਜਵਾਨ ਅੱਗੇ ਵੱਧ ਰਹੇ ਨੇ, ਕਿਉਂਕਿ ਐਮਐਸਪੀ ਦੀ ਗੱਲ ਹੈ, ਸਰਕਾਰ ਟੇਬਲ ਟਾਕ ਤੇ ਤਾਂ ਮੰਨ ਨਹੀਂ ਰਹੀ, ਸਗੋਂ ਦੀ ਵਾਪਸੀ ਦੇ ਵਿੱਚ ਇੱਕ ਵੱਡੀ ਕਾਰਵਾਈ ਕਰ ਰਹੀ ਹੈ। ਤਾਂ ਜਥੇਬੰਦੀਆਂ ਵੀ ਅੱਗੇ ਵੱਧ ਰਹੀਆਂ ਨੇ। ਤਾਂ ਜਥੇਬੰਦੀਆਂ ਨੇ, ਖਾਸ ਕਰ ਨੌਜਵਾਨਾਂ ਨੇ ਧੜੇ ਬਣਾਏ ਹੋਏ ਨੇ, ਗੁੱਟ ਬਣਾਏ ਹੋਏ ਨੇ, ਚੁੱਟੀ ਬੰਨ ਕੇ ਵਾਰੀ-ਵਾਰੀ ਸਰ ਅੱਗੇ ਵੱਧ ਰਹੇ ਨੇ। ਨੌਜਵਾਨ ਕਹਿੰਦੇ ਕਿ ਦੇਖਦੇ ਕਿੰਨੇ ਕੁ ਗੋਲੇ ਇਹਨਾਂ ਦੇ ਕੋਲੇ ਬਚੇ, ਸਾਡੇ ਕੋਲੇ ਹਿੱਕਾਂ ਬਹੁਤ ਨੇ। ਸੋ ਕਿਸਾਨਾਂ ਨੂੰ ਐਮਐਸਪੀ ਦੇ ਬਦਲੇ ਅਥਰੂ ਗੈਸ ਦੇ ਗੋਲੇ ਮਿਲ ਰਹੇ ਨੇ। ਫਿਲਹਾਲ shambu barrier ਦੇ ਉੱਤੇ ਮਾਹੌਲ ਬਹੁਤ ਤਣਾਅਪੂਰਨ ਬਣਿਆ ਹੋਇਆ ਹੈ। ਕਿਸਾਨ ਲਗਾਤਾਰ ਦਿੱਲੀ ਜਾਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਤਾਂ ਮੋਰਲੇ ਪਾਸਿਓਂ ਧਮਾਕੇ ਦੀ ਆਵਾਜ਼ਾਂ ਤੁਸੀਂ ਸੁਣ ਰਹੇ ਹੋਵੋਗੇ, ਅਥਰੂ ਗੈਸ ਦੇ ਗੋਲੇ ਲਗਾਤਾਰ ਸਿੱਟੇ ਜਾ ਰਹੇ ਨੇ। ਕੀ ਬਣਦਾ ਹੈ ਆਉਣ ਵਾਲੇ ਸਮੇਂ 'ਚ? ਕੀ ਸਰਕਾਰ ਟੇਬਲ ਟਾਕ ਕਰਕੇ ਇਸ ਤਣਾਅ ਵਾਲੇ ਮਾਹੌਲ ਨੂੰ ਖਤਮ ਕਰਦੀ ਹੈ ਕਿ ਨਹੀਂ? ਕਿਉਂਕਿ ਇਹ ਖਤਮ ਹੋਣਾ ਚਾਹੀਦਾ ਹੈ, ਇਹਦੇ ਨਾਲ ਕੋਈ ਵੱਡਾ ਨੁਕਸਾਨ ਹੋ ਸਕਦਾ ਹੈ ਪੰਜਾਬ ਦਾ, ਕਿਸਾਨਾਂ ਦਾ। ਸਰਕਾਰ ਨੂੰ ਇਹਦੇ ਬਾਰੇ ਚਿੰਤਾ ਪ੍ਰਗਟ ਕਰਕੇ ਇਹਨੂੰ ਇੱਕ ਪਾਸੇ ਲਾਉਣਾ ਚਾਹੀਦਾ ਹੈ ਤੇ ਐਮਐਸਪੀ ਤੇ ਸਹਿਮਤੀ ਬਣਾਉਣੀ ਚਾਹੀਦੀ ਹੈ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।